ਤਾਂ ਅਕਾਲੀ ਦਲ ਦੇ ਬਾਗੀ ਧੜੇ ਦੀ ਅੱਜ meeting ਆ ਜਿਹੜੀ ਉਹ ਹੋਣ ਜਾ ਰਹੀ ਆ। ਤਾਂ ਦੁਪਹਿਰ 2 ਵਜੇ ਇਹ meeting ਆ ਜਿਹੜੀ ਚੰਡੀਗੜ੍ਹ ਦੇ ਵਿੱਚ ਸੱਦੀ ਗਈ ਹੈ, ਜਿੱਥੇ ਅਗਲੀ ਰਣਨੀਤੀ ਆ ਜਿਹੜੀ ਉਹ ਤੈਅ ਕੀਤੀ ਜਾਵੇਗੀ। ਤਾਂ ਬਾਗੀ ਧੜੇ ਦੇ ਵੱਲੋਂ ਅੱਜ ਇੱਕ ਅਹਿਮ meeting ਆ ਜਿਹੜੀ ਉਹ ਸੱਦੀ ਗਈ ਆ। ਦੁਪਹਿਰ 2 ਵਜੇ ਚੰਡੀਗੜ੍ਹ ਦੇ ਵਿੱਚ ਇਹ meeting ਆ ਜਿਹੜੀ ਉਹ ਹੋਣ ਜਾ ਰਹੀ ਹੈ। ਤਾਂ ਇਸ meeting ਦੇ ਵਿੱਚ ਅਗਲੀ ਰਣਨੀਤੀ ਆ ਜਿਹੜੀ ਉਹ ਤੈਅ ਕੀਤੀ ਜਾਵੇਗੀ ਕਿ ਬਾਗੀ ਧੜਾ ਅਗਲਾ ਕਦਮ ਆ ਜਿਹੜਾ ਉਹ ਕੀ ਚੁੱਕੇਗਾ। ਤਾਂ ਜ਼ਿਕਰਯੋਗ ਇਹ ਵੀ ਆ ਕਿ ਇਸ meeting ਦੇ ਵਿੱਚ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਹਾਰ ਮਿਲੀ ਆ, ਤਾਂ ਉਹਨਾਂ ਹਾਰ ਦੇ ਕਾਰਨਾਂ ਬਾਰੇ ਵੀ ਵਿਚਾਰ ਚਰਚਾ ਜਿਹੜੀ ਉਹ ਕੀਤੀ ਜਾਵੇਗੀ। ਤਾਂ ਦੁਪਹਿਰ 2 ਵਜੇ ਦਾ ਸਮਾਂ ਰੱਖਿਆ ਗਿਆ, ਚੰਡੀਗੜ੍ਹ ਦੇ ਵਿੱਚ ਇਹ meeting ਆ ਜਿਹੜੀ ਉਹ ਸੱਦੀ ਗਈ ਹੈ। ਤਾਂ ਪਹਿਲਾਂ ਵੀ ਇੱਕ ਬਾਗੀ ਧੜੇ ਦੇ ਵੱਲੋਂ meeting ਆ ਜਿਹੜੀ ਉਹ ਸੱਦੀ ਗਈ ਸੀ, ਤਾਂ ਉਸ meeting ਦੇ ਵਿੱਚ ਤਿੰਨ ਮੁੱਖ ਮਤੇ ਨੇ ਜਿਹੜੇ ਉਹ ਪਾਏ ਗਏ ਸੀ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣਾ, ਦੂਜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਮੁਆਫੀ ਮੰਗਣੀ ਤੇ ਤੀਜਾ ਅਕਾਲੀ ਦਲ ਬਚਾਓ ਲਹਿਰ ਨੂੰ ਚਲਾਉਣਾ। ਤਾਂ ਇਹ ਤਿੰਨ ਮੁੱਖ ਮਤੇ ਸੀ ਜਿਹੜੇ ਉਹ ਪਾਏ ਗਏ ਸੀ। ਤਾਂ ਉਸ ਤੋਂ ਬਾਅਦ ਲਗਾਤਾਰ ਬਾਗੀ ਧੜਾ ਜਿਹੜਾ ਉਹ ਮੀਟਿੰਗਾਂ ਦੇ ਵਿੱਚ ਜੁਟਿਆ ਹੋਇਆ ਸੀ। ਤਾਂ ਅੱਜ ਇੱਕ ਹੋਰ ਅਹਿਮ meeting ਆ ਜਿਹੜੀ ਬਾਗੀ ਧੜੇ ਦੇ ਵੱਲੋਂ ਸੱਦੀ ਗਈ ਆ। ਤਾਂ ਚੰਡੀਗੜ੍ਹ ਦੇ ਵਿੱਚ ਇਹ meeting ਹੋਵੇਗੀ। ਦੁਪਹਿਰ 2 ਵਜੇ ਦਾ ਸਮਾਂ ਜਿਹੜਾ ਉਹ ਰੱਖਿਆ ਗਿਆ। ਤਾਂ ਇਸ meeting ਦੇ ਵਿੱਚ ਅਗਲੀ ਰਣਨੀਤੀ ਆ ਜਿਹੜੀ ਉਹ ਤੈਅ ਕੀਤੀ ਜਾਵੇਗੀ ਕਿ ਬਾਗੀ ਧੜਾ ਅਗਲਾ ਕਦਮ ਆ ਜਿਹੜਾ ਉਹ ਕੀ ਚੁੱਕੇਗਾ। ਤਾਂ ਇਸ meeting ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਕਾਰਨਾਂ ਦੇ ਉੱਪਰ ਵੀ ਵਿਚਾਰ ਚਰਚਾ ਕੀਤੀ ਜਾਵੇਗੀ ਕਿ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹਾਰ ਹੋਈ ਆ ਕਿ ਉਹ ਕਿਹੜੇ ਕਾਰਨਾਂ ਕਰਕੇ ਹੋਈ ਆ। ਤਾਂ ਉਹਨਾਂ ਕਾਰਨਾਂ ਦੇ ਉੱਪਰ ਵੀ ਵਿਚਾਰ ਚਰਚਾ ਜਿਹੜੀ ਉਹ ਹੋਣ ਜਾ ਰਹੀ ਆ। ਤਾਂ ਬਾਗੀ ਧੜੇ ਦੇ ਵੱਲੋਂ ਅੱਜ ਅਹਿਮ meeting ਆ ਜਿਹੜੀ ਦੁਪਹਿਰ 2 ਵਜੇ ਸੱਦੀ ਗਈ ਆ। ਤਾਂ ਚੰਡੀਗੜ੍ਹ ਦੇ ਵਿੱਚ ਇਹ meeting ਆ ਜਿਹੜੀ ਉਹ ਹੋਣ ਜਾ ਰਹੀ ਆ। ਤਾਂ ਪਹਿਲਾਂ ਵੀ ਇੱਕ meeting ਹੋਈ ਸੀ ਜਿਸ ਦੇ ਵਿੱਚ ਤਿੰਨ ਮੁੱਖ ਮਤੇ ਸੀ ਜਿਹੜੇ ਉਹ ਬਾਗੀ ਧੜੇ ਦੇ ਵੱਲੋਂ ਰੱਖੇ ਗਏ ਸੀ ਕਿ ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਹਟਾਉਣਾ ਸੀ, ਦੂਜਾ ਅਕਾਲ ਤਖਤ ਸਾਹਿਬ ਦੇ ਉੱਪਰ ਜਾ ਕੇ ਮਾਫੀ ਮੰਗਣੀ ਸੀ ਤੇ ਤੀਜਾ ਅਕਾਲੀ ਦਲ ਬਚਾਓ ਲਹਿਰ ਨੂੰ ਚਲਾਉਣਾ ਸੀ। ਤਾਂ ਉਸ ਤੋਂ ਬਾਅਦ ਹੁਣ ਇੱਕ ਹੋਰ ਅਹਿਮ meeting ਆ ਜਿਹੜੀ ਉਹ ਸੱਦੀ ਗਈ ਹੈ। ਤਾਂ ਇਸ ਦੇ ਵਿੱਚ ਅਗਲੀ ਰਣਨੀਤੀ ਆ ਜਿਹੜੀ ਇਸ ਬਾਗੀ ਧੜੇ ਦੇ ਵੱਲੋਂ ਤੈਅ ਕੀਤੀ ਜਾਵੇਗੀ।